ਕਿਸਾਨ ਭਰਾਵਾਂ ਲਈ ਵਰਦਾਨ, ਮੋਕ ਦਾ ਪੱਕਾ ਹੱਲ। ਆਹ ਕੰਮ ਕਰ ਲਓ, ਪਸ਼ੂਆਂ ਨੂੰ ਮੋਕ ਕਦੇ ਨਹੀਂ ਲੱਗੂਗੀ, ਪੱਕਾ ਹੱਲ ਹੋਊਗਾ। ਬੈਲੈਂਸ ਆਲ ਪਾਊਡਰ ਆਉਂਦਾ ਵਾ, ਇਹ ਪੰਜਾਹ ਸੌ ਗ੍ਰਾਮ ਦੀ ਪੈਕਿੰਗ ਹੈ। ਪੰਜਾਹ ਗ੍ਰਾਮ ਸਵੇਰੇ ਦੇਣਾ, ਪੰਜਾਹ ਗ੍ਰਾਮ ਸੌ ਸ਼ਾਮੀ, ਇੱਕ ਲੀਟਰ ਦੇ ਵਿੱਚ ਘੋਲ ਲੈਣਾ ਵਾ। ਪੰਜਾਹ ਗ੍ਰਾਮ ਜਿਹੜਾ ਸਵੇਰੇ ਦੇ ਦੇਣਾ, ਪੰਜਾਹ ਗ੍ਰਾਮ ਸ਼ਾਮੀ ਦੇ ਦੇਣਾ ਵਾ ਅਤੇ ਨਾਲ ਲੀਵਰ ਟੋਨਿਕ ਜ਼ਰੂਰ ਪਾਉਂਦੇ ਰਹਿਣਾ ਵਾ, ਕਿਉਂਕਿ ਉਹਦੇ ਨਾਲ ਗਰਮੀ ਨਹੀਂ ਪੈਂਦੀ ਅੰਦਰ ਅਤੇ ਨਾਲੇ ਰਿਜ਼ਲਟ ਵਧੀਆ ਰਹਿੰਦਾ। ਕਈ ਵੀਰਾਂ ਨੇ ਬਹੁਤ ਟੀਕੇ ਲਵਾਏ ਹੁੰਦੇ ਆ, ਟੀਕੇ 'ਤੇ ਟੀਕੇ ਲਵਾਈ ਜਾਂਦੇ ਆ, ਪਰ ਉਹਦਾ ਹੱਲ ਨਹੀਂ ਹੁੰਦਾ, ਬਾਰ ਬਾਰ ਮੋਕ ਲੱਗੀ ਜਾਂਦੀ ਆ। ਪਰ ਇਹਦੇ ਨਾਲ ਇਹ ਆ ਕਿ ਬਾਰ ਬਾਰ ਮੋਕ ਨਹੀਂ ਲੱਗੂਗੀ ਅਤੇ ਨਾਲੇ ਪੱਕਾ ਹੱਲ ਹੋਊਗਾ। ਹਾਂਜੀ ਜੀ, ਅਤੇ ਨਾਲ ਹੀ ਇਹਦਾ ਥੋੜ੍ਹਾ ਜਿਹਾ ਹੋਰ ਧਿਆਨ ਰੱਖਣਾ ਵਾ ਕਿ ਇਹਨੂੰ ਨਾ ਆਹ ਮਹੀਨੇ 'ਚ ਦੋ ਤਿੰਨ ਵਾਰੀ ਜ਼ਰੂਰ ਦੇਣਾ ਪੈਣਾ ਵਾ, ਕਿਉਂਕਿ ਜਦੋਂ ਆਪਾਂ ਦੇਈ ਜਾਵਾਂਗੇ ਫਿਰ ਹੀ ਇਹਨੂੰ ਫਰਕ ਪੈਣਾ ਵਾ, ਉਸ ਤਰ੍ਹਾਂ ਨਹੀਂ ਫਰਕ ਪੈਣਾ। ਕਿਉਂ ਤਿੰਨ ਚਾਰ ਵਾਰਾਂ ਦੇਵਾਂਗੇ ਫਿਰ ਉਹ ਵੀ ਇੱਕ ਪਹੂ ਦਾ ਵਾ ਸੌ ਗ੍ਰਾਮ ਦੇਣਾ। ਹਾਂਜੀ, ਬਾਕੀ ਧਿਆਨ ਰੱਖੋ, ਡੰਗਰ ਬਹੁਤ ਵਧੀਆ ਹੁੰਦੇ ਆ, ਇਹਨਾਂ ਦਾ ਦੁੱਧ ਦੀ ਮਾਤਰਾ ਵੀ ਬਹੁਤ ਵਧੀਆ ਹੁੰਦੀ ਆ। ਬਸ ਇਹ ਆ ਕਿ ਬੰਦਾ ਧਿਆਨ ਦੇਵੇ ਅਤੇ ਕਮਾਈ ਵੀ ਵਧੀਆ ਵਾ, ਸਭ ਕੁਝ ਵਧੀਆ ਹੁੰਦਾ ਵਾ। ਧਿਆਨ ਰੱਖਿਆ ਕਰੋ ਡੰਗਰਾਂ ਨਾਲ, ਬਹੁਤ ਵਧੀਆ ਪ੍ਰੇਮ ਪਿਆਰ ਬਣਦਾ ਵਾ। ਹਾਂਜੀ, ਧੰਨਵਾਦ। ਬਾਕੀ ਜੇ ਹੋਰ ਲੋੜ ਹੋਵੇ ਧਿਆਨ ਰੱਖਿਓ।